ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਸਾਰਿਆਂ ਦਾ? ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਹੀ ਹੋਣੀ ਚਾਹੀਦੀ ਹੈ। ਤੇ ਅੱਜ ਦਾ ਜਿਹੜਾ ਸਾਡਾ ਟੌਪਿਕ ਹੈ, ਸਾਡੇ ਘਰਾਂ ਵਿੱਚ ਨਿਤਨੇਮ ਕਿਉਂ ਘਟਦਾ ਜਾ ਰਿਹਾ, ਤੇ ਬਹੁਤ ਹੀ ਜ਼ਿਆਦਾ ਇਹ ਲਾ ਲਓ ਕਿ ਬਹੁ ਅੱਜ ਕੱਲ੍ਹ ਦੇ ਜਿਹੜੇ ਜ਼ਮਾਨੇ 'ਚ ਹੈ, ਬਹੁਤ ਜ਼ਿਆਦਾ ਇਹ ਹੋ ਗਿਆ ਕਿ ਨਿਤਨੇਮ ਬਹੁਤ ਹੀ ਘੱਟ ਜਾਣੇ ਦਿੰਦੇ ਹੈ ਨਾ, ਨਾਮ ਜਪਦੇ ਵਾਹਿਗੁਰੂ ਜੀ ਦਾ। ਪਰ ਜਪਣਾ ਚਾਹੀਦਾ। ਜਿਹੜੇ ਸਾਡੇ ਕਰਮ ਹੁੰਦੇ, ਜਿਹੜੇ ਪਿਛਲੇ ਕਰਮ ਹੁੰਦੇ, ਲਾ ਲਓ ਕਿ ਜਿਹੜੇ ਅਸੀਂ ਇਸ ਜਨਮ 'ਚ ਜਿਹੜੇ ਵੀ ਅਸੀਂ ਪਾਪ ਕਰਦੇ, ਕੁਛ ਵੀ ਕਰਦੇ ਹੈ ਨਾ, ਉਹ ਘੱਟ ਜਾਂਦੇ ਹੈ ਨਿਤਨੇਮ, ਉਹ ਵੀ ਸੱਚੇ ਦਿਲੋਂ ਲਈਏ ਜੇ ਨਾਮ। ਤੇ ਇਹ ਨਿਤਨੇਮ ਨਾਲ ਜੋੜ ਸਿਰਫ ਮਾਂ ਸਾਥੀ ਹੈ ਨਾ, ਮਾਂ ਨੂੰ ਦੱਸਣਾ ਪੈਂਦਾ ਹੈ। ਫਿਰ ਸਕੂਲ 'ਚ ਜਿਵੇਂ ਜਾਂਦੇ ਆ ਹੈ ਨਾ, ਜਿਹੜੇ ਟੀਚਰ ਹੁੰਦੇ ਆ ਉਹਨਾਂ ਨੂੰ ਇਤਿਹਾਸ ਬਾਰੇ ਦੱਸਣਾ ਚਾਹੀਦਾ ਹੈ। ਅਤੇ ਗੁਰਦੁਆਰੇ ਵਿੱਚ ਜਿਵੇਂ ਅਸੀਂ ਹੁਣ ਕਹਿੰਦੇ ਕਿ ਘਰਾਂ ਵਿੱਚ ਜਿਹੜੇ ਵੱਡੇ ਵੱਡੇ ਬੈਠਦੇ ਆ ਬਜ਼ੁਰਗ, ਬਜ਼ੁਰਗਾਂ ਕੋਲ ਬੈਠਣਾ ਚਾਹੀਦਾ, ਬਹੁਤ ਜ਼ਰੂਰੀ ਹੈ, ਉਹ ਦੱਸਦੇ ਇਤਿਹਾਸ ਕਿਆ ਹੈ। ਫਿਰ ਬੱਚਿਆਂ ਦਾ ਜਿਹੜਾ ਮਨ ਹੈ ਉਹ ਉਧਰ ਉਹਨਾਂ ਦੇ ਵੱਲ ਜਾਂਦਾ ਮਤਲਬ ਹੈ ਨਾ।
ਹਾਂ, ਬਜ਼ੁਰਗਾਂ ਕੋਲ ਬੈਠਣਾ ਚਾਹੀਦਾ ਬੱਚਿਆਂ ਨੂੰ ਤਾਂ ਕਿ ਉਹਨਾਂ ਨੂੰ ਸਿੱਖਿਆ ਮਿਲ ਸਕੇ,
ਸਿੱਖਿਆ ਮਿਲ ਸਕੇ। ਬਾਕੀ ਇਹ ਹੈ ਕਿ ਅੱਜ ਦੇ ਜਿਹੜਾ ਜ਼ਮਾਨਾ ਹੈ ਉਹ ਜ਼ਿਆਦਾਤਰ ਤਾਂ ਚਲੋ ਸੌਂਗਸ ਵਗੈਰਾ ਦਾ ਹੈ ਨਾ, ਬੱਚੇ ਦਾ ਮਨ ਹੁੰਦਾ ਕਿ ਨਹੀਂ ਉੱਧਰ ਲੱਗਦਾ, ਹਾਂ, ਕਿਉਂਕਿ ਉਹਨਾਂ ਨੂੰ ਦੱਸਿਆ ਨਹੀਂ ਗਿਆ ਅੱਜ ਤੱਕ ਇਤਿਹਾਸ ਬਾਰੇ ਕਿ ਸਾਡੇ ਜਿੰਨੇ ਵੀ ਸ਼ਹੀਦ ਹੋ ਚੁੱਕੇ ਆ, ਛੋਟੇ ਸਾਹਿਬਜ਼ਾਦੇ ਹੈ ਨਾ ਜਿਹੜੇ ਹੋਏ ਹੈ ਨਾ, ਸ਼ਹੀਦ ਹੋਏ ਹੈ, ਉਹਨਾਂ ਦੇ ਇਤਿਹਾਸ ਨਹੀਂ ਦੱਸਿਆ ਹਾਲੇ ਤੱਕ ਹੈ ਨਾ ਬੱਚਿਆਂ ਨੂੰ, ਤਾਂ ਕਰਕੇ ਉਹਨਾਂ ਨੂੰ ਪਤਾ ਨਹੀਂ।
ਕਿਉਂਕਿ ਮੋਬਾਈਲਾਂ 'ਚ ਲੱਗਿਆ।
ਜਦੋਂ ਉਹਨਾਂ ਨੂੰ ਪਤਾ ਲੱਗੇਗਾ ਕਿ ਹਾਂ ਸਾਡਾ ਇਤਿਹਾਸ ਇਹ ਰਹਿ ਚੁੱਕਿਆ ਹੈ, ਫਿਰ ਉਹਨਾਂ ਦਾ ਆਪਣੇ ਆਪ ਮਨ ਕਰੇਗਾ ਨਿਤਨੇਮ ਕਰਨ ਨੂੰ ਹੈ ਨਾ। ਤਾਂ ਇਹ ਹੈ ਕਿ ਇਸ 'ਚ ਇਹਨਾਂ ਨੇ ਪੂਰਾ ਦੱਸਿਆ। ਆਓ ਬਿਨਾਂ ਕਿਸੇ ਤੋਂ ਆਪਾਂ ਵੀਡੀਓ ਕਰਦੇ ਹਾਂ ਸਟਾਰਟ।
ਸਾਓ ਚਪਲਾਂ ਚੱਟਣ ਵਾਲੇ ਤਰੱਕੀ ਬੜੀ ਛੇਤੀ ਕਰਦੇ ਆ, ਜਾਂਦੇ ਜਿਵੇਂ ਦੋ ਰੁਪਏ ਦੀ ਭਾਈ ਤਾਂ ਨੂੰ ਜਾਂਦੇ ਨੇ ਤੇ ਡਿੱਗਦੇ ਵੀ ਉਦਾਂ ਹੀ ਠਾਂ ਨੂੰ ਹੁੰਦੇ ਆ। ਤੇ ਜਿਨ੍ਹਾਂ ਨੇ ਚਪਲਾਂ ਘਸਾਈਆਂ ਹੁੰਦੀਆਂ ਉਹ ਤਰੱਕੀ ਤੇ ਬੜੀ ਹੌਲੀ ਹੌਲੀ ਕਰਦੇ ਆ, ਪਰ ਜਦੋਂ ਟੌਪ ਤੇ ਪਹੁੰਚ ਜਾਂਦੇ ਉਹ ਡਿੱਗਦੇ ਨਹੀਂ। ਇਸ ਕਰਕੇ ਤੁਸੀਂ ਚਪਲਾਂ ਘਸਾਉਣ ਵਾਲਿਆਂ ਦੀ ਕੌਮ ਜੇ, ਚਪਲਾਂ ਚੱਟਣ ਵਾਲਿਆਂ ਦੀ ਕੌਮ ਨਹੀਂ ਜੇ ਹੈਗੀ। ਤੁਸੀਂ ਚਪਲਾਂ ਘਸਾਉਣ ਵਾਲਿਆਂ ਦੀ ਕੌਮ ਜੇ, ਤੁਸੀਂ ਉਹਨਾਂ ਦੇ ਵਾਲੀ ਵਾਰਸ ਬੈਠੇ ਹੋ। ਹੁਣ ਜਦੋਂ ਜਥੇਦਾਰ ਲੈ ਕੇ ਚੱਲ ਗਿਆ ਨਾ ਪੰਡਤ ਨੂੰ, ਤੇ ਮਗਰੋਂ ਚੜਤ ਸਿੰਘ ਸ਼ੁਕਰ ਚੱਕੀਆ ਕਹਿੰਦਾ ਆਪਾਂ ਵੀ ਚੱਲੀਏ ਭਾਈ, ਸਾਰੇ ਜਾਣੇ ਆਪਾਂ ਨਾ ਇੱਥੇ ਬੈਠੇ ਰਹੀਏ। ਇਹ ਦੋਵੇਂ ਦਲ ਜਾ ਕੇ ਇਕੱਠੇ ਹੋਏ ਤੇ ਆਓ ਪਿੰਡ ਪੈਂਦਾ ਵਾ ਰਾਜੇ ਤਾਲ, ਰਾਜੇ ਕਾ ਤਾਲ। ਜਦੋਂ ਅਟਾਰੀ ਤੋਂ ਝਬਾਲ ਨੂੰ ਜਾਈਏ ਨਾ, ਰਾਜ ਪਿੰਡ ਪੈਂਦਾ ਰਾਜੇ ਤਾਲ, ਉਹਨੂੰ ਰਾਜੇ ਕਾ ਤਾਲ ਵੀ ਕਹਿੰਦੇ। ਇੱਥੇ ਆ ਕੇ ਇਕੱਠੇ ਹੋਏ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹਰੀ ਸਿੰਘ ਭੰਗੀ ਘੁੱਟ ਕੇ ਜੱਫੀ ਪਾਉਂਦਾ ਚੜਤ ਸਿੰਘ ਸ਼ੁਕਰ ਚੱਕੀਏ ਨੂੰ, ਕਹਿੰਦਾ ਆ ਗਿਆ, ਆਹੀ ਪੁਰਾਣੀ ਲੀਡਰਸ਼ਿਪ। ਇੱਕ ਗਲਤੀ ਕਰਦਾ ਸੀ, ਦੂਜਾ ਘੁੱਟ ਕੇ ਜੱਫੀਆਂ ਪਾ ਲੈਂਦਾ, ਇੱਥੇ ਤੇ ਲੱਤਾਂ ਖਿੱਚਣ ਨੂੰ ਤਿਆਰ ਆ। ਵੀ ਦਾ ਲੱਗੇ ਸਹੀ ਨੂੰ ਚਿੱਥੀਏ ਕਿੱਦਾਂ ਚੰਗੀ ਤਰ੍ਹਾਂ, ਭਾਵੇਂ ਚੰਗਾ ਹੀ ਕਰਨ ਡਿਆ ਹੋਵੇ ਪਿੰਡ ਦਾ, ਦੂਜੇ ਸਾਰੇ ਚਿੱਥਣ ਨੂੰ ਬੈਠੇ ਹੁੰਦੇ। ਜਥੇਦਾਰ ਕਹਿੰਦਾ ਆ ਗਿਆ, ਕਹਿੰਦਾ ਜੀ ਆ ਗਿਆ। ਜਥੇਦਾਰ ਕਹਿੰਦਾ ਹੁਣ ਕਰੋ ਤਿਆਰੀ, ਆਪਾਂ ਕਸੂਰ ਦੀ ਇੱਟ ਨਾ ਇੱਟ ਖੜਕਾ ਕੇ ਤੇ ਇਹਦੀ ਘਰ ਵਾਲੀ ਛਡਾ ਕੇ ਲਿਆਉਣੀ ਆ। ਆ ਵਾ ਤੁਹਾਡੀ ਕੌਮ ਦਾ ਰੂਪ। ਸਿੱਖਾਂ ਨੇ ਕਿਹੜੇ ਉੱਥੇ ਜਾ ਕੇ ਕਦੇ ਹੋਰ ਕੁਝ ਕਰਨਾ, ਇੱਕ ਬੰਦੇ ਦੁਖੀਏ ਦੀ ਘਰ ਵਾਲੀ ਛਡਾਉਣ ਵਾਸਤੇ ਕਿੱਥੇ ਕਸੂਰ ਜਾ ਕੇ ਪੰਗਾ ਲੈ ਲਿਆ। ਇਹ ਤੁਹਾਡੀ ਕੌਮ ਦਾ ਜਾਹੋ ਜਲਾਲ ਰਿਹਾ ਕਿਸੇ ਟਾਈਮ ਦੇ ਉੱਤੇ।
ਤੁਹਾਡੀ ਕੌਮ ਇੱਜ਼ਤਾਂ ਦੀ ਰਾਖੀ ਆ, ਇੱਜ਼ਤਾਂ ਲੁੱਟਣ ਵਾਲੀ ਨਹੀਂ ਆ। ਕੋਈ ਟਾਈਮ ਹੁੰਦਾ ਸੀ ਸਿਰਾਂ ਤੇ ਪੱਗਾਂ ਬੱਝੀਆਂ ਹੋਣੀਆਂ ਤੇ ਲੋਕੀ ਕਹਿੰਦੇ ਹੁੰਦੇ ਸੀ ਆਗੇ ਨੇ ਨਿਹੰਗ, ਬੂਹੇ ਖੋਲ ਦੋ ਨਸੰਗ, ਤੇ ਪੱਗਾਂ ਵਾਲੇ ਸਰਦਾਰ ਤੁਰੇ ਆਉਂਦੇ ਆ, ਇੱਜ਼ਤਾਂ ਦੇ ਰਾਖੇ ਤੁਰੇ ਆਉਂਦੇ ਆ, ਤੁਹਾਨੂੰ ਮਾਰ ਪਤਾ ਕਿੱਥੇ ਮਰੀ ਮਰੀ ਮਰੀ। ਅੱਗੇ ਲੋਕੀ ਕਹਿੰਦੇ ਆਗੇ ਨੇ ਨਿਹੰਗ, ਬੂਹੇ ਖੋਲ ਦੋ ਨਿਸੰਗ, ਤੇ ਹੁਣ ਕਹਿੰਦੇ ਆਗੇ ਪੱਗਾਂ ਪੂਚਵੀਆਂ ਵਾਲੇ। ਅਗਲੀ ਲਾਈਨ ਤੁਸੀਂ ਆਪੇ ਪੂਰੀ ਕਰ ਲਓ। ਤੇ ਲੋਕੀ ਅੱਗੇ ਪੱਗਾਂ ਵਾਲੇ ਵੇਖ ਕੇ ਬੂਹੇ ਖੋਲਦੇ ਸੀ, ਹੁਣ ਪੱਗਾਂ ਵਾਲੇ ਵੇਖ ਕੇ ਬੂਹੇ ਬੰਦ ਕਰਨ ਲੱਗ ਪਏ। ਖਾੜਕੂ ਲਹਿਰ ਤੁਸੀਂ ਵੇਖੀ ਆ ਨਾ, ਕਦੀ ਬੁਲਟ ਗਲੀ ਚੋਂ ਲੰਘਣਾ ਤੇ ਲੋਕ ਆਖਣਾ ਇੱਜ਼ਤਾਂ ਦੇ ਰਾਖੇ ਜਾਂਦੇ, ਕਿਉਂਕਿ ਖਾੜਕੂਆਂ ਦੀ ਸਵਾਰੀ ਸੀ ਬੁਲਟ ਮੋਟਰਸਾਈਕਲ। ਇੱਜ਼ਤਾਂ ਦੇ ਰਾਖੇ ਤੁਰੇ ਜਾਂਦੇ ਆ, ਜੁਝਾਰੂ ਤੁਰੇ ਜਾਂਦੇ ਆ। ਤੇ ਅੱਜ ਜਦੋਂ ਬੁਲਟ ਦੇ ਪਟਾਕੇ ਵੱਜਦੇ ਆ, ਲੋਕੀ ਕਹਿੰਦੇ ਅੰਦਰ ਵੜ ਜਾ, ਪਤਾ ਨਹੀਂ ਜਾਂ ਤੇ ਇਹਦੇ ਭਰਾ ਨੇ ਪੈਸੇ ਭੇਜੇ ਬਾਹਰੋਂ ਤੇ ਜਾਂ ਭਾਪੇ ਦੀ ਪੈਲੀ ਵੇਚੀ ਹੋਣੀ, ਹੋਰ ਇਹਨੇ ਕਿਹੜੇ ਤੰਗਲੀ ਨਾਲ ਇਕੱਠੇ ਕੀਤੇ ਆ, ਵੀ ਜਾਂ ਪਿਓ ਦੀ ਪੈਲੀ ਵੇਚੀ ਹੋਊ ਤੇ ਜਾਂ ਇਹਨੇ ਕੋਈ ਭਰਾ ਪਿਓ ਬਾਹਰ ਗਿਆ ਹੋਣਾ, ਚਾਚੇ ਤਾਏ ਦਾ ਮੁੰਡਾ, ਉੱਥੋਂ ਬੋਬੇ ਮੰਗਾਏ ਹੋਣੇ ਆ। ਤੇ ਬੁਲਟ ਤਾਂ ਰੱਖਿਆ ਪਟਾਕੇ ਪਾਉਣ, ਕਾਹਦੇ ਲਈ ਰੱਖਿਆ? ਇਹ ਗਾਣੇ ਤੁਸੀਂ ਆਪੇ ਪੂਰੇ ਕਰ ਲਿਆ। ਮੈਂ ਰਸ਼ੀਆ ਦੇ ਇੱਕ ਵਿਦਵਾਨ ਨੂੰ ਕਿਤੇ ਪੜ੍ਹਿਆ ਸੀ, ਉਹ ਕਹਿੰਦਾ ਸੀ ਵੀ ਜੇ ਕੌਮ ਦਾ ਭਵਿੱਖ ਵੇਖਣਾ ਨਾ, ਤੁਹਾਡੀ ਕੌਮ ਦਾ ਭਵਿੱਖ ਕੀ ਹੋਊਗਾ? ਕੁਝ ਨਾ ਕਰੋ, ਉਸ ਕੌਮ ਦੇ ਬੱਚਿਆਂ ਦੇ ਮੂੰਹ ਤੋਂ ਗਾਣੇ ਸੁਣੋ, ਤੁਹਾਨੂੰ ਗਾਣੇ ਦੱਸਣਗੇ ਵੀ ਇਸ ਕੌਮ ਦਾ ਭਵਿੱਖ ਕੀ ਹੋਊਗਾ। ਅੱਜ ਸਾਡੇ ਘਰਾਂ 'ਚ ਜਪਜੀ ਸਾਹਿਬ ਵੀ ਖਤਮ ਹੋ ਗਿਆ ਤੇ ਰਹਿਰਾਸ ਵੀ ਖਤਮ ਹੋ ਗਈ। ਜਿੱਦਣ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਹਿਲੀ ਮੁਲਾਕਾਤ ਆਪਣੇ ਪੁੱਤ ਨਾਲ ਹੋਈ ਨਾ, ਦਸਵੇਂ ਪਾਤਸ਼ਾਹ ਨਾਲ ਪਹਿਲੀ ਵਾਰੀ ਪਹਿਲੀ ਵਾਰੀ ਮੁਲਾਕਾਤ ਹੋਈ ਪਿਓ ਪੁੱਤ ਦੀ, ਸੱਤਾਂ ਸਾਲਾਂ ਦੀ ਉਮਰ ਹੈ ਦਸਵੇਂ ਪਾਤਸ਼ਾਹ ਦੀ। ਹੁਣ ਸਾਡਾ ਬੱਚਾ, ਅਸੀਂ ਬਾਹਰੋਂ ਹੋ ਕੇ ਆਈਏ ਕਿਸੇ ਦੇਸ਼ ਚੋਂ ਤੇ ਸਾਡਾ ਬੱਚਾ ਸਾਨੂੰ ਸੱਤੀ ਸਾਲੀ ਮਿਲੇ ਤੇ ਕੀ ਕਵਾਂਗੇ ਆਪਣੇ ਪੁੱਤ ਨੂੰ? ਪੁੱਤ ਕੀ ਆ, ਕੀ ਲਿਆਵਾਂ ਤੇਰੇ ਲਈ, ਕੀ ਖਾਵੇਂਗਾ, ਕੀ ਕਿੰਨਾ ਪਿਆਰ ਕਰਦੇ ਬੱਚੇ ਦੇ ਸਾਰਿਆਂ ਨੂੰ ਇੱਕੋ ਜਿਹਾ। ਪਰ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਦਸਵੇਂ ਪਾਤਸ਼ਾਹ ਨੂੰ ਪਹਿਲੀ ਵਾਰੀ ਮਿਲੇ, ਸੱਤਾਂ ਕੁ ਸਾਲਾਂ ਦੀ ਉਮਰ, ਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੇ ਪੁੱਤ ਦੇ ਮੋਢਿਆਂ ਤੇ ਹੱਥ ਰੱਖ ਕੇ ਆਖਿਆ, ਪੁੱਤ ਬਾਣੀ ਕਿਹੜੀ ਕਿਹੜੀ ਆਉਂਦੀ ਭਲਾ ਤੈਨੂੰ? ਪਹਿਲਾ ਪ੍ਰਸ਼ਨ ਜ਼ਿੰਦਗੀ ਦਾ, ਪੁੱਤ ਬਾਣੀ ਕਿਹੜੀ ਆਉਂਦੀ? ਤੇ ਸੱਤਾਂ ਕੁ ਸਾਲਾਂ ਦੀ ਉਮਰ ਦਸਵੇਂ ਪਾਤਸ਼ਾਹ ਦੀ, ਤੇ ਆਪਣੇ ਬਾਪੂ ਨੂੰ ਹੱਥ ਜੋੜ ਕੇ ਕਹਿੰਦੇ, ਬਾਪੂ ਮੈਂ ਆਨੰਦ ਸਾਹਿਬ ਯਾਦ ਕਰ ਲਿਆ। ਦੋ ਦੋ ਲੱਖ ਰੁਪਈਆ ਤੁਸੀਂ ਮਹਿੰਗੇ ਸਕੂਲਾਂ 'ਚ ਨਿਆਣਿਆਂ ਤੇ ਲਾਤਾ, ਫੀਸਾਂ ਐਡਮਿਸ਼ਨਾਂ ਹੋ ਗਈਆਂ ਨਾ। ਕਿਹੜੇ ਮਾਂ ਪਿਓ ਆ ਜਿਨ੍ਹਾਂ ਨੇ ਸਾਲ 'ਚ ਕਦੇ ਇੱਕ ਵਾਰੀ ਨਿਆਣਾ ਗੋਦੀ 'ਚ ਬਿਠਾ ਕੇ ਪੁੱਛਿਆ ਹੋਊ ਤੇ ਜਪਜੀ ਸਾਹਿਬ ਯਾਦ ਕਰ ਲਏ, ਧੀਏ ਜਪਜੀ ਸਾਹਿਬ ਯਾਦ ਕਰ ਲਏ, ਰਹਿਰਾਸ ਕਰ ਲਈ? ਨਿਆਣਾ ਦੇ ਤਾਦ ਕਰੂ ਜੇ ਮਾਂ ਨੇ ਕਦੀ ਗੁਟਕਾ ਫੜਿਆ ਹੋਊ ਤੇ ਜਦੋਂ ਕਿ ਪਿਓ ਨੇ ਕਦੀ ਗੁਟਕਾ ਘਰ 'ਚ ਫੜਿਆ ਹੋਊਗਾ। ਸੱਤਰ ਸੱਤਰ ਲੱਖ ਦੀਆਂ ਕੋਠੀਆਂ ਤੇ ਗੁਟਕਾ ਵੀਹਾਂ ਰੁਪਈਆਂ ਦਾ ਨਹੀਂ ਘਰ ਹੈਗਾ ਸਾਡੇ। ਸੱਤਰ ਸੱਤਰ ਲੱਖ ਜੇ ਭੁੱਲੀ ਭਟਕੀ ਪੋਥੀ ਆ ਵੀ ਜਾਂਦੀ ਨਾ ਕਦੇ ਧਾਰਮਿਕ ਕਿਤਾਬ, ਤੇ ਮਾਈ ਉਦਾਂ ਚੁੱਕ ਕੇ ਕਹਿੰਦੀ ਆ ਬਾਬੇ ਨੂੰ ਫੜਾਓ, ਗੁਰਦੁਆਰੇ ਫੜਾਓ, ਉੱਥੇ ਚੜਾਓ, ਵੀ ਤੁਸੀਂ ਨਾ ਕੋਈ ਗਿਆਨ ਇਹਦੇ ਚੋਂ ਲੈ ਲਿਓ, ਵੀ ਤੁਸੀਂ ਨਾ ਇਹਨੂੰ ਖੋਲ ਕੇ ਕਿਤੇ ਵੇਖ ਲਿਓ, ਇਹ ਚੋਂ ਤੁਸੀਂ ਨਾ ਕਿਤੇ ਘੱਟਾ ਝਾੜ ਕੇ ਬਹਿ ਜਿਓ। ਅੱਜ ਛਿੱਤਰ ਵੀ ਤਾਈਓ ਖਾਂਦੇ ਆ ਕਿਉਂਕਿ ਗ੍ਰੰਥ ਨਾਲੋਂ ਟੁੱਟ ਗਏ ਆ, ਪੰਥ ਨਾਲੋਂ ਟੁੱਟ ਗਏ ਆ, ਸ਼ਾਮਾਂ ਦੀ ਰਹਿਰਾਸ ਘਰਾਂ ਚੋਂ ਗਾਇਬ ਹੋ ਗਈ ਆ, ਗੁਰੂ ਦੀ ਬਾਣੀ ਚਲ ਗਈ।
ਤਾਂ ਗਾਇਜ਼, ਇਹ ਵਾਲੀ ਵੀਡੀਓ ਹੋ ਚੁੱਕੀ ਸਾਡੇ ਇੱਧਰ ਹੀ ਖਤਮ। ਤੇ ਤੁਸੀਂ ਦੇਖਿਆ ਹਨਾ ਕਿ ਬਿਲਕੁਲ ਹੀ ਜਿਵੇਂ ਕਹਿੰਦੇ ਕਿ ਜਿਹੜੇ ਸਰਦਾਰ ਹੁੰਦੇ ਸੀ, ਜਿਵੇਂ ਪੱਗਾਂ ਦੇਖ ਕੇ ਪਹਿਲੇ ਦੇ ਜ਼ਮਾਨੇ 'ਚ ਐਂ ਹੁੰਦਾ ਸੀ ਕਿ ਉਹਨਾਂ ਨੂੰ ਪ੍ਰਾਊਡ ਫੀਲ ਹੁੰਦਾ ਸੀ, ਇੰਝ ਲੱਗਦਾ ਸੀ ਕਿ ਸਰਦਾਰ ਆਏ ਆ, ਹਨਾ, ਦਰਵਾਜ਼ੇ ਖੋਲ ਦੋ, ਹਨਾ।
ਸਰਦਾਰ ਆਇਆ, ਦਰਵਾਜ਼ੇ ਖੋਲ ਦੋ।
ਤੇ ਅੱਜ ਕੱਲ੍ਹ ਦੇ ਕਿਹੜੇ ਕਹਿ ਕਹਿ ਰਹੇ ਜਿਹੜੇ ਜ਼ਮਾਨਾ ਹੈ ਹਨਾ, ਉਸ 'ਚ ਇੰਝ ਹੈ ਕਿ ਸਰਦਾਰਾਂ ਦੇਖ ਕੇ ਦਰਵਾਜ਼ੇ ਬੰਦ ਕਰੇ ਜਾ ਰਹੇ ਆ, ਹਨਾ।
ਹਮ ਬੰਦ ਕਰੇ ਜਾ ਰਹੇ ਹੈ। ਹਾਂਜੀ ਹਾਂਜੀ।
ਕੁਛ ਇਹੋ ਜਿਹਾ ਮਾਹੌਲ ਲਾ ਲਓ ਸਰਦਾਰਾਂ ਨੇ ਆਪ ਵੀ ਬਣਾਇਆ ਕੁਛ, ਹਨਾ, ਗਲਤੀਆਂ ਕਰਕੇ ਜਾਂ ਫਿਰ ਲਾ ਲਓ ਕਈ ਜਾਣ ਬੁੱਝ ਕੇ ਕਰਦੇ ਆ।
ਹਮ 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 ਹਮ
ਤਾਂ ਇਹ ਹੈ ਕਿ ਸਾਨੂੰ ਇੱਕ ਮਾਹੌਲ ਵੀ ਬਣਾਉਣਾ ਚਾਹੀਦਾ ਹੈ ਕਿ ਸਾਰਿਆਂ ਨੂੰ ਚੰਗਾ ਮਾਹੌਲ ਬਣਾਉਣਾ ਚਾਹੀਦਾ,
ਚੰਗਾ ਮਾਹੌਲ ਬਣਾਉਣਾ ਚਾਹੀਦਾ ਹੈ ਤਾਂ ਕਿ ਪੱਗਾਂ ਨੂੰ ਦੇਖ ਕੇ ਉਹ ਸਾਰਿਆਂ ਨੂੰ ਹੋਵੇ ਵੀ ਸਾ- ਹਾਂ, ਫੇਰ ਤੋਂ ਪ੍ਰਾਊਡ ਫੀਲ।
ਫੇਰ ਤੋਂ ਪ੍ਰਾਊਡ ਫੀਲ ਹੋਏ। ਵੈਸੇ ਤਾਂ ਸਾਰਿਆਂ ਨੂੰ ਅੱਜ ਵੀ ਪ੍ਰਾਊਡ ਫੀਲ ਹੁੰਦਾ, ਪਰ ਕਈ ਹੈ ਜੇ ਅੱਜ ਵੀ, ਹਨਾ, ਜਿਹਨੇ ਇਹ ਇੱਕ ਦੇ ਕਰਕੇ ਐਂ ਲਾ ਲਓ ਕਿ ਪੂਰੀ ਕੌਮ ਨੂੰ ਕਰਿਆ ਜਾਂਦਾ ਹੈ।
ਹਮ ਹਮ ਸਹੀ ਗੱਲ।
ਤੇ ਦੂਜੀ ਗੱਲ, ਹਾਂ, ਦੂਜੀ ਗੱਲ ਇਹ ਹੈ ਕਿ ਪਾਠ ਦਾ ਇਹਨਾਂ ਨੇ ਕਿਹਾ ਹੈ ਨਾ ਕਿ ਜਪੁਜੀ ਸਾਹਿਬ, ਰਹਿਰਾਸ ਸਾਹਿਬ ਜਿਹੜਾ ਪਾਠ ਹੁੰਦਾ ਸਵੇਰੇ ਸ਼ਾਮ ਹੁੰਦਾ ਸੀ, ਉਹ ਬਿਲਕੁਲ ਹੀ ਖਤਮ ਹੋ ਗਿਆ ਹੈ ਘਰ 'ਚ, ਹੈ ਨਾ।
ਇੰਝ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ। ਹਮ ਹਮ
ਕਹਿ ਰਹੇ ਜਦ ਪਿਓ ਨੂੰ ਕਦੇ ਗੁਟਕਾ ਸਾਹਿਬ ਫੜੇ ਨਹੀਂ ਦੇਖਿਆ, ਮਾਂ ਨੂੰ ਨਹੀਂ ਦੇਖਿਆ, ਫਿਰ ਬੱਚਿਆਂ ਨੂੰ ਕਿਵੇਂ ਪਤਾ ਲੱਗੇਗਾ?
ਹਾਂਜੀ।
ਤਾਂ ਉਹਨਾਂ ਨੇ ਵੀ ਦੱਸੀ ਆ, ਹੈ ਨਾ, ਕਿ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਗੁਰੂ ਤੇਗ ਬਹਾਦਰ ਜੀ ਕੋਲ ਆਏ ਜਦ ਸੱਤ ਸਾਲਾਂ ਦੇ ਫਸਟ ਟਾਈਮ ਉਹਨਾਂ ਦੀ ਮੀਟ ਹੋਈ ਸੀ, ਜਦ ਪਹਿਲੀ ਵਾਰ ਉਹ ਮਿਲੇ ਸੀ, ਹੈ ਨਾ, ਤਦ ਉਹਨਾਂ ਨੇ ਪਹਿਲਾ ਸਵਾਲ ਪੁੱਛਿਆ ਸੀ ਕਿ ਤੂੰ ਪਾਠ ਕਿਹੜੀ ਕਿਹੜੀ ਗੁਰਬਾਣੀ ਆਉਂਦੀ ਤੈਨੂੰ, ਹੈ ਨਾ।
ਹਮ ਹਮ ਹਮ
ਮਤਲਬ ਇਹੀ ਹੋਇਆ ਕਿ ਤੂੰ ਪਾਠ ਯਾਦ ਕਰ ਲੈ ਜਿਹੜਾ ਤੈਨੂੰ ਕਿਹਾ ਸੀ ਕਿ ਅੱਜ ਦੀ ਕੋਈ ਵੀ ਮਾਵਾਂ ਇੰਝ ਨਹੀਂ ਪੁੱਛਣਗੀਆਂ ਕਿ ਤੂੰ ਜਪੁਜੀ ਸਾਹਿਬ ਪਾਠ ਤੈਨੂੰ ਯਾਦ ਹੋ ਗਿਆ ਕਿ ਨਹੀਂ ਹੋ ਗਿਆ, ਜਾਂ ਫਿਰ ਪਿਓ ਵੀ ਨਹੀਂ ਕਦੇ ਪੁੱਛਦਾ, ਹੈ ਨਾ, ਕਿ ਇਹ ਗੱਲ ਥੋੜ੍ਹੀ ਜਿਹੀ ਮਾਹੌਲ ਬਣਿਆ ਹੋਏ ਘਰ 'ਚ ਨਾ, ਫਿਰ ਬੱਚੇ ਆਪਣੇ ਆਪ ਪੁੱਛਦੇ ਕਿ ਇਹ ਕੌਣ ਸੀ, ਇਹਨਾਂ ਦਾ ਇਤਿਹਾਸ ਕਿਆ ਹੈ।
ਹਮ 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 ਹਮ
ਤਾਂ ਇਹ ਹੈ ਕਿ ਸਾਨੂੰ ਜੁੜਨਾ ਚਾਹੀਦਾ ਅਤੇ ਬੱਚਿਆਂ ਨੂੰ ਵੀ ਜੋੜਨਾ ਚਾਹੀਦਾ। ਜੇ ਅੱਜ ਅਸੀਂ ਨਹੀਂ ਜੋੜਾਂਗੇ ਤਾਂ ਸਾਡਾ ਇਤਿਹਾਸ ਜਿਹੜਾ ਪਿਛਲਾ ਹੈ ਨਾ, ਉਹ ਬਿਲਕੁਲ ਹੀ ਖਤਮ ਹੋ ਜਾਏਗਾ ਨਾ।
ਹਮ ਹਮ
ਅੱਗੇ ਵਾਲੇ ਫਿਊਚਰ ਜਿਹੜੇ ਬੱਚੇ ਆਉਣਗੇ, ਉਹਨਾਂ ਨੂੰ ਤਾਂ ਬਿਲਕੁਲ ਹੀ ਨਹੀਂ ਪਤਾ ਹੋਏਗਾ ਕਿ ਸਾਡੇ ਸਾਡੇ ਇਤਿਹਾਸ 'ਚ ਹੋਇਆ ਕਿਆ ਹੈ, ਕਿ ਇਹਨਾਂ ਨੇ ਕੁਰਬਾਨੀਆਂ ਦਿੱਤੀ ਸਾਡੇ ਧਰਮ ਲਈ, ਇਹ ਧਰਮ ਸਾਨੂੰ ਕਿਵੇਂ ਮਿਲਿਆ, ਹੈ ਨਾ।
ਹਮ ਹਮ
ਛੋਟੇ ਛੋਟੇ ਬੱਚੇ ਨਹੀਂ ਝੁਕੇ ਜਦ, ਹੈ ਨਾ, ਨੀਹਾਂ 'ਚ ਚਿਣਾਏ ਗਏ, ਉਹ ਝੁਕੇ ਨਹੀਂ, ਮਤਲਬ ਇੰਨੀ ਦਲੇਰੀ ਦਿਖਾਈ ਉਹਨਾਂ ਨੇ।
ਸਹੀ ਗੱਲ ਹੈ। ਹਮ ਹਮ ਨੀਹਾਂ 'ਚ ਚਿਣਾਏ ਗਏ ਸੀ। ਹਮ
ਉਹ ਦਲੇਰੀ ਫਿਰ ਅੱਗੇ ਅੱਗੇ ਹੋਰ ਬੱਚੇ 'ਚ ਆਉਣੀ ਚਾਹੀਦੀ ਹੈ ਨਾ, ਉਹਨਾਂ ਨੂੰ ਵੀ ਹੋਏਗਾ ਕਿ ਹਾਂ, ਇਹਨਾਂ ਨੇ ਇੰਨਾ ਕਰਿਆ ਹੈ, ਹੈ ਨਾ।
ਹਮ ਹਮ ਹਮ
ਅਤੇ ਇਹ ਹੈ ਕਿ ਸਾਨੂੰ ਪਾਠ ਨਾਲ ਜ਼ਰੂਰ ਜੋੜਨਾ ਚਾਹੀਦਾ ਹੈ
ਸਾਰਿਆਂ ਨੂੰ ਹੀ ਪਾਠ ਨਾਲ ਜੁੜਨਾ ਚਾਹੀਦਾ।
ਸਾਰਿਆਂ ਨੂੰ, ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ ਜੁੜਨਾ ਚਾਹੀਦਾ। ਵੱਡੇ ਜੁੜਨਗੇ ਤਾਂ ਹੀ ਬੱਚੇ ਜੁੜਨਗੇ।
ਹਮ ਹਮ
ਬਾਕੀ ਤੁਸੀਂ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ ਕਿਆ ਰਾਏ ਹੈ ਤੁਹਾਡੀ, ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਹਮ ਹਮ
ਧੰਨਵਾਦ।
ਧੰਨਵਾਦ।